ਹਾਂਜੀ ਵੀਰੇ, ਆਪਣਾ ਕੰਮ ਚੱਲਦਾ ਹੈਗਾ ਅਚਾਰ ਵਾਲੇ ਟੋਏ ਦਾ। ਹੁਣ ਤਿਆਰੀ ਕਰਦੇ ਹਾਂ ਆਪਾਂ। ਆਪਣੇ ਕੋਲੇ ਮੰਨ ਲਓ ਵੀ ਪਿਛਲੇ ਸਾਲ ਆਪਾਂ ਇਹ ਉੱਚਾ ਕਰ ਲਿਆ ਸੀਗਾ। ਪਹਿਲਾਂ ਆਪਣੇ ਡੂੰਘੇ ਹੁੰਦੇ ਸੀਗੇ ਟੋਏ ਤੇ ਇੱਥੇ ਡੂੰਘੇ ਹੀ ਸੀਗਾ ਆਪਣਾ, ਜਿੱਥੇ ਹੁਣ ਮੰਨ ਲਓ ਵੀ ਇੱਥੇ ਆਪਾਂ ਥੱਲੇ ਪਾ ਲਿਆ ਸੀਗਾ, ਉਹ ਪਹਿਲਾਂ ਲੱਗ ਗਿਆ। ਇੱਧਰਲੇ ਪਾਸੇ ਆਪਾਂ ਉੱਚਾ ਚੱਕ ਕੇ ਸਾਈਡਾਂ ਤੇ ਵੱਟਾਂ ਬਣਾ ਕੇ ਆਪਾਂ ਉਹ ਪਾ ਲਿਆ ਸੀਗਾ। ਠੀਕ ਆ, ਤੇ ਦੇਖੋ ਅਚਾਰ ਬਿਲਕੁਲ ਨਹੀਂ ਕਿ ਮੰਨ ਲਓ ਵੀ ਖਰਾਬ ਹੁੰਦਾ, ਤੁਹਾਡੇ ਸਾਹਮਣੇ ਹੀ ਆ। ਦੇਖੋ ਪੱਟਿਆ ਹੋਇਆ ਸਾਫ਼ ਪਿਆ ਹੈਗਾ। ਇਹ ਵੀ ਆਪਾਂ ਮੰਨ ਲਓ ਵੀ ਉੱਚਾ ਕਰ ਲਿਆ। ਬਾਰਸ ਦਾ ਜਿਹੜਾ ਪਾਣੀ ਹੈਗਾ ਉਹ ਟੋਏ ਦੇ ਵਿੱਚ ਨਹੀਂ ਖੜੂਗਾ, ਸਾਰਾ ਸਾਰਾ ਬਾਹਰ ਇੱਧਰ ਧਰਤੀ ਦੇ ਲੈਵਲ ਨੂੰ ਮੰਨ ਲਓ ਵੀ ਇੱਧਰਲਾ ਪਾਸਾ ਲਗਭਗ ਅੱਧਾ ਫੁੱਟ ਉੱਚਾ, ਉਧਰੋਂ ਲਗਭਗ ਡੇਢ ਫੁੱਟ ਉੱਚਾ ਹੋ ਗਿਆ। ਮੰਨ ਲਓ ਵੀ ਇੱਕ ਫੁੱਟ ਦੀ ਆਪਾਂ ਢਾਹ ਰੱਖਣੀ ਹੈ ਇਹਦੀ ਇੱਧਰ ਨੂੰ। ਤੇ ਸਾਈਡਾਂ ਤੇ ਵੱਟਾਂ ਦੀ ਤਿਆਰੀ ਕਰੀ ਜਾਂਦੇ ਆਪਾਂ, ਕਿਉਂਕਿ ਆਪਣਾ ਜਿੰਨਾ ਪਹਿਲਾਂ ਦੂਜੀ ਪਕਾਊ ਮੱਕੀ ਵਾਲਾ ਝੋਨਾ ਸੀਗਾ ਉਹ ਨਿਬੜ ਗਿਆ ਆਪਣਾ। ਅੱਜ ਸੁਬਾਹ ਲੇਬਰ ਲਾ ਗਈ ਕਿਰਾਂ। ਹੁਣ ਆਪਾਂ ਮੰਨ ਲਓ ਵੀ ਪੰਜ ਸੱਤ ਦਿਨਾਂ ਨੂੰ, ਪੰਜ ਕੁ ਦਿਨਾਂ ਨੂੰ ਆਪਾਂ ਮੱਕੀ ਦੀ ਅਚਾਰ ਵਾਲਾ ਜਿਹੜਾ ਹੈਗਾ ਗਾ ਉਹ ਕੰਮ ਸਟਾਰਟ ਕਰਾਂਗੇ। ਉਦੋਂ ਬਾਅਦ ਝੋਨੇ ਦਾ ਕੰਮ ਚਲਾਵਾਂਗੇ। ਤੇ ਉਸ ਕਰਕੇ ਹੁਣ ਆਪਣੇ ਕੋਲ ਟਾਈਮ ਵੀ ਸੀਗਾ ਤੇ ਆ ਟੋਏ ਦੀ ਹੈ ਜਿਹੜੀ ਉਹ ਤਿਆਰੀ ਵੇਰੀ ਸਾਰੀ ਦੋ ਦਿਨਾਂ 'ਚ ਜਮਾ ਮੰਨ ਲਓ ਵੀ ਕੁੱਟ ਕੱਟ ਕੇ ਤਿਆਰ ਕਰ ਲਾਂਗੇ। ਤੇ ਇੱਧਰਲਾ ਆਪਣੇ ਕੋਲੇ ਹਜੇ ਐਂ ਸਮਝ ਲਓ ਵੀ ਛੇ ਮਹੀਨੇ ਦਾ ਅਚਾਰ ਪਿਆ ਹੈਗਾ। ਲਗਭਗ ਛੇ ਮਹੀਨੇ ਆਪਣੇ ਕੋਲ ਕਿਸੇ ਪਾਸੇ ਨਹੀਂ ਜਾਂਦਾ, ਪੰਜ ਤੋਂ ਛੇ ਮਹੀਨੇ ਉਦੋਂ ਨੂੰ ਆਪਣਾ ਇਹ ਜਿਹੜਾ ਹੈਗਾ ਗਾ ਇਹ ਆਪਣਾ ਤਿਆਰ ਹੋ ਜਾਣਾ ਹੈਗਾ, ਕਿਉਂਕਿ ਡੇਢ ਮਹੀਨਾ ਦਾ ਆਪਾਂ ਊਂ ਨਹੀਂ ਖੋਲ੍ਹਣਾ। ਉਦੋਂ ਬਾਅਦ ਜੇ ਉਹ ਪਹਿਲਾਂ ਵੀ ਖਤਮ ਹੁੰਦਾ ਤਾਂ ਆਪਣਾ ਇਹਨੂੰ ਸਟਾਰਟ ਹੋ ਜਾਣਾ। ਆਪਣੇ ਕੋਲੇ ਸਵਾ ਸੱਤ ਕਿੱਲੇ ਨੇਗੇ ਮੱਕੀ ਦੇ, ਜਿਹਦੇ ਵਿੱਚੋਂ ਆਹ ਟੋਆ ਇੱਥੇ ਤੱਕਰ ਤੇ ਉਹ ਕੁਛ ਭਰ ਕੇ ਜਿੰਨਾ ਬਚਿਆ ਉਹ ਸਾਈਲੇਜ ਵਾਲਿਆਂ ਨੂੰ ਸੇਲ ਕਰ ਦਾਂਗੇ ਨਾਲ ਦੀ ਨਾਲ, ਕਿਉਂਕਿ ਜਿੰਨਾ ਕੁ ਉਹ 'ਤੇ ਖਰਚਾ ਹੋਣਾਗਾ ਆਪਣਾ ਉਹ ਮੱਕੀ ਤੇ ਸੱਤ ਸਵਾ ਸੱਤ ਕਿੱਲਿਆਂ ਤੇ, ਓਨੇ ਦਾ ਆਪਾਂ ਸਾਈਲਾ ਜਿਹੜਾ ਉਹ ਸੇਲ ਆਪਣਾ ਹੋ ਜਾਣਾ। ਤੇ ਬਾਕੀ ਦਾ ਜਿਹੜਾ ਆਪਣੇ ਪਸ਼ੂਆਂ ਲਈ ਆ ਉਹ ਅਲੱਗ ਐਕਸਟਰਾ। ਉਹ ਆਪਣੀ ਸਾਲ ਦੀ ਚੌਥੀ ਫਸਲ ਆ ਗਈ ਜਿਹੜੀ ਸਾਈਲੇਜ ਵਾਲੀ ਆ, ਉਹ ਆਪਣੀ ਸਾਲ ਦੀ ਚੌਥੀ ਫਸਲ ਆ ਗਈ। ਆਪਾਂ ਉਦੋਂ ਪਹਿਲਾਂ ਉਹ ਖੇਤ ਚੋਂ ਮੱਕੀ ਤੋਂ ਬਿਨਾਂ ਤਿੰਨ ਫਸਲਾਂ ਲੈ ਚੁੱਕੇ ਆ। ਪਹਿਲਾਂ ਝੋਨਾ, ਫਿਰ ਆਲੂ ਕੁਛ ਵਾਹਣ 'ਚ ਦੁਬਾਰਾ ਤਿੰਨ ਕੁ ਕਿੱਲਿਆਂ 'ਚ, ਤਿੰਨ ਕਿੱਲਿਆਂ 'ਚ ਮੰਨ ਲਓ ਵੀ ਪਹਿਲਾਂ ਛੇ ਕਿੱਲਿਆਂ 'ਚ ਆਲੂ ਸੱਤਾਂ 'ਚ ਹੀ, ਤੇ ਉਦੋਂ ਬਾਅਦ ਆਪਾਂ ਤਿੰਨ ਕਿੱਲਿਆਂ 'ਚ ਦੁਬਾਰੇ ਆਲੂ ਲਾਤੇ ਸੀ ਤੇ ਡੇਢ ਕਿੱਲਾ ਇੱਕ ਅਲੱਗ ਸਵਾ ਚਾਰ ਕਿੱਲਿਆਂ 'ਚ। ਆਪਾਂ ਪਹਿਲਾਂ ਸਵਾ ਚਾਰ ਕਿੱਲਿਆਂ 'ਚ ਆਪਾਂ ਨੇ ਆਲੂ ਲਾਤੇ ਸੀ ਦੁਬਾਰੇ ਤੇ ਤਿੰਨ ਕਿੱਲੇ ਮੱਕੀ ਲਾਤੀ ਸੀ ਅਗੇਤੀ, ਜਿਹੜੀ ਆਪਾਂ ਲਗਭਗ ਤੇਈ ਚੌਵੀ ਜਨਵਰੀ ਨੂੰ ਲਾਤੀ ਸੀ। ਉਹ ਮੱਕੀ ਆਪਾਂ ਕੱਟ ਕੇ ਜਿਹੜੀ ਮੱਕੀ ਸੀਗੀ ਉਹ ਆਪਾਂ ਆਪਣਾ ਟਾਲ ਵਾਲਿਆਂ ਨੂੰ ਆਪਾਂ ਸੀਲ ਕਰਤੀ ਸੀਗੀ। ਉਦੋਂ ਬਾਅਦ ਆਪਾਂ ਦੁਬਾਰੇ ਮੱਕੀ ਬੀਜੀ ਆ ਚੌਥੀ ਫਸਲ, ਉਧਰੋਂ ਆਲੂ ਪੱਟ ਕੇ ਦੁਬਾਰੇ ਵਾਲੇ ਦੁਬਾਰੇ ਮੱਕੀ ਬੀਜੀ ਆ, ਉਹ ਆਪਾਂ ਨੇ ਸਾਈਲੇਜ ਖਾਤਰ ਮੱਕੀ ਹੈਗੀ। ਬਾਕੀ ਦਾ ਮਿਹਨਤ ਕਰਦੇ ਰਹੀਦਾ ਤੇ ਸਾਰੇ ਵੀਰਾਂ ਨੂੰ ਇਹੀ ਅਪੀਲ ਆ, ਕਹਿ ਲਓ ਵੀ ਮਿਹਨਤ ਕਰਦੇ ਰਿਹਾ ਕਰੋ, ਫਲ ਜ਼ਰੂਰ ਮਿਲਦਾ ਹੁੰਦਾ ਮਿਹਨਤ ਦਾ। ਧੰਨਵਾਦ ਜੀ।